ਹਾਂਜੀ, ਜੈ ਮਸੀਹ ਸਾਰਿਆਂ ਨੂੰ। ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੂੰ ਪ੍ਰਭੂ ਯਿਸ਼ੂ ਮਸੀਹ ਦੇ ਉੱਪਰ ਵਿਸ਼ਵਾਸ ਨਹੀਂ ਆ, ਜਿਹੜੇ ਪਰਮੇਸ਼ਰ ਦਾ ਮਜ਼ਾਕ ਕਰਦੇ ਆ, ਤਾਂ ਅੱਜ ਲਾਈਵ ਤੁਸੀਂ ਇਸ ਮੀਟਿੰਗ ਦੇ ਵਿੱਚ ਸਵਰਗਦੂਤ ਨੂੰ ਆਉਂਦਾ ਹੋਇਆ ਦੇਖੋਗੇ ਤੇ ਤੁਹਾਨੂੰ ਖੁਦ ਬ ਖੁਦ ਪ੍ਰਭੂ ਯਿਸ਼ੂ ਮਸੀਹ ਦੇ ਉੱਪਰ ਵਿਸ਼ਵਾਸ ਹੋ ਜਾਏਗਾ ਕਿ ਸੱਚਮੁੱਚ ਉਹ ਜਿਉਂਦਾ ਜਾਗਦਾ ਪਰਮੇਸ਼ਰ, ਉਹ ਅੱਜ ਵੀ ਜਿਉਂਦਾ ਆ, ਆਪਣੇ ਲੋਕਾਂ ਦੇ ਵਿੱਚ ਚੱਲਦਾ ਫਿਰਦਾ ਆ। ਤੋ ਇਹ ਮੀਟਿੰਗ ਸੀਗੀ ਪਾਸਟਰ ਹਰਜੀਤ ਸੰਧੂ ਪਰਮੇਸ਼ਰ ਦੇ ਦਾਸ ਆ। ਇਹ ਮੀਟਿੰਗ ਹੈਗੀ ਸੀਗੀ ਉੜੀਸਾ ਦੇ ਵਿੱਚ। ਤੇ ਇਹ ਤੁਸੀਂ ਕੱਢ ਕੇ ਵੇਖ ਲਿਓ, ਦੋ ਮਿੰਟ ਦੋ ਮਿੰਟ ਛੱਬੀ ਸੈਕਿੰਡ ਤੋਂ ਤੁਸੀਂ ਸ਼ੁਰੂ ਕਰ ਲਿਓ ਤੇ ਤਿੰਨ ਮਿੰਟ ਦੇ ਤਿੰਨ ਸਾਢੇ ਤਿੰਨ ਮਿੰਟ ਦੇ ਵਿੱਚ ਵਿੱਚ ਉਹ ਆ ਜਾਏਗੀ। ਤੇ ਤੁਸੀਂ ਦੇਖਿਓ ਕਿ ਕਿਸ ਤਰ੍ਹਾਂ ਪਰਮੇਸ਼ਰ ਦੇ ਸਵਰਗਦੂਤ ਆ ਜਾ ਰਿਹਾ ਮੀਟਿੰਗ ਦੇ ਵਿੱਚ। ਮੈਂ ਦਿਖਾਉਣਾ ਹੈ ਤੁਹਾਨੂੰ।
हमारा परिवार सेम नहीं रहेगा, वो बदल जाएगा यीशु के नाम से।
ਇਸ ਸਾਈਡ ਤੇ ਮੈਂ ਦਿਖਾਣਾ।
मैं आपको सच कह रहा हूं, मैं आपके बच्चों को बदलता हुआ देख रहा हूं, आपके परिवार, आपके घर को बदलता हुआ देख रहा हूं मैं।
ਆਪ ਵੀ ਤੁਸੀਂ ਕੱਢ ਕੇ ਦੇਖ ਸਕਦੇ ਹੋ ਮੀਟਿੰਗਸ।
आप एक ਨਵੀਂ ਕੁਆਲਿਟੀ, एक ਨਵਾਂ
ਸਟਾਰਟਿੰਗ ਦੇ ਵਿੱਚ ਹੀ ਆ। ਆ ਦੇਖੋ, ਆ ਜਾ ਰਿਹਾ। ਮੈਂ ਫਿਰ ਤੋਂ ਦਿਖਾਣਾ।
प्रकाश आपके ऊपर एंटर कर रहा हूं मैं।
ਤਿੰਨ ਸਾਢੇ ਤਿੰਨ ਮਿੰਟ ਦੇ ਵਿੱਚ ਵਿੱਚ ਕੰਮ ਹੋ ਜਾਂਦਾ ਸਟਾਰਟਿੰਗ ਦੇ ਵਿੱਚ ਹੀ।
आप एक ਨਵੀਂ ਕੁਆਲਿਟੀ, एक ਨਵਾਂ प्रकाश आपके ऊपर एंटर होगा।
ਆ ਦੇਖੋ, ਫਿਰ ਤੋਂ
आप एक ਨਵੀਂ ਕੁਆਲਿਟੀ, एक ਨਵਾਂ
ਆ ਦੇਖੋ। ਮੈਂ ਸੋਚਿਆ ਸੀਗਾ ਕਿ ਕਿਸੇ ਨੇ ਸ਼ਾਇਦ ਐਡਿਟ ਨਾ ਕੀਤੀ ਹੋਵੇ, ਤੇ ਮੈਂ ਸੋਚਿਆ ਮੈਂ ਲਾਈਵ ਕੱਢ ਕੇ ਦੇਖਦਾ ਆ, ਤਾਂ ਸੱਚਮੁੱਚ ਇਸ ਤਰ੍ਹਾਂ ਆ।
प्रकाश आपके ऊपर एंटर होगा यीशु मसीह के नाम से।
ਆਪ ਹੀ ਤੁਸੀਂ ਦੇਖ ਸਕਦੇ ਹੋ ਮੀਟਿੰਗ ਕੱਢ ਕੇ, ਪਾਸਟਰ ਹਰਜੀਤ ਸੰਧੂ ਉੜੀਸਾ ਵਾਲੀ ਮੀਟਿੰਗ।
अपने हाथों को उठाओ, सुनो, आज के बाद
ਤੋ ਦੋ ਤੋਂ ਸਾਢੇ ਤਿੰਨ ਮਿੰਟ ਦੇ ਵਿੱਚ ਵਿੱਚ ਆ, ਸਟਾਰਟਿੰਗ ਦੇ ਵਿੱਚ ਹੀ ਆ।
जिसको विश्वास करते हो मैं ग्रेस तुम्हें देता हूं।
ਆਹ ਦੇਖ ਲਓ।